ਅੱਜ ਤੁਹਾਨੂੰ ਲੈ ਚੱਲਦੇ ਹਾਂ Italy Stud Farm Madhir. ਨੌ ਸ਼ੋਆਂ ਦਾ ਚੈਂਪੀਅਨ ਘੋੜਾ ਦਿਖਾਉਣਾ ਤੁਹਾਨੂੰ, ਰਾਮੂ। ਇਹਨੇ ਬੜੇ ਸ਼ੋਅ ਜਿੱਤੇ ਆ ਤੇ ਉਸ ਟਾਈਮ 'ਚ ਵੱਖਰੇ ਰਿਕਾਰਡ ਪੈਦਾ ਕੀਤੇ ਆ ਇਹਨੇ। ਬਲੱਡ ਲਾਈਨ ਇਹਦੀ ਮਾਂ ਤੇ ਪਿਓ ਵਾਲੇ ਪਾਸਿਓਂ ਦੋਵੇਂ ਪਾਸੋਂ ਬਹੁਤ ਸਟਰੋਂਗ ਆ। ਤੂਫਾਨ ਘੋੜੇ ਦਾ ਪੋਤਾ ਆ ਗਿਆ, ਮੌਸਮ ਘੋੜੇ ਦਾ ਪੁੱਤ। ਤੇ ਜਿਹੜੀ ਇਹਦੀ ਮਾਂ ਸੀ ਰਾਣੀ ਘੋੜੀ, ਉਹ ਵੀ ਤਿੰਨ ਵਾਰ ਸ਼ੋਆਂ ਦੀ ਚੈਂਪੀਅਨ ਰਹੀ ਆ ਤੇ ਅਰੇਬੀਆ ਦੇ ਕੰਪੀਟੀਸ਼ਨ ਤਾਂ ਉਹਨੇ ਬਹੁਤ ਜਿੱਤੇ ਆ ਤੇ ਵੱਡੀ ਉਮਰ ਦੀ, ਵਡੇਰੀ ਉਮਰ ਦੀ ਹੋ ਕੇ ਉਹ ਪੂਰੀ ਹੋਈ ਆ, ਦੋ ਕੁ ਸਾਲ ਹੋਇਆ। ਬਾਕੀ ਤੁਸੀਂ ਘੋੜਾ ਦੇਖ ਲਓ। ਤੇ ਇਹਦੀ ਇੱਕ ਬਿਲਕੁਲ ਖਾਸ ਗੱਲ, ਜਿਹੜਾ ਇਹਨੂੰ ਨੰਬਰ ਮਿਲਿਆ ਹੋਇਆ ਮਾਰਵਾੜੀ ਹਾਰਸ ਸੁਸਾਇਟੀ ਚੋਂ M triple one, V I P number ਕਹਿ ਸਕਦੇ ਹਾਂ। ਜਿਹੋ ਜਿਹਾ ਘੋੜਾ ਵੀ ਆਈ ਪੀ, ਉਹੋ ਜਿਹਾ ਹੀ ਨੰਬਰ। ਤੇ ਮੱਥੇ ਬਹੁਤ ਸੋਹਣਾ ਪਟਾ ਇਹਦੇ, ਬਾਕੀ ਚਾਰੋਂ ਪੈਰ ਆ ਜਿਹੜੇ ਉਹ ਕਾਲੇ ਆ। ਬੱਚੇ ਬਹੁਤ ਚੰਗੇ ਆਏ ਆ, ਕਿਉਂਕਿ ਜਿੰਨੀ ਵੀ ਇਹਨੇ ਬਰੀਡ ਪੈਦਾ ਕੀਤੀ ਆ, ਆਪਦੇ ਤੋਂ ਵੱਧ ਕੇ ਪੈਦਾ ਕੀਤੀ ਆ। ਕਾਫੀ ਜ਼ਿਆਦਾ ਬੱਚੇ ਰਾਜਸਥਾਨ ਦੇ ਏਰੀਏ 'ਚ ਰਾਮੂ ਘੋੜੇ ਦੇ ਖੜ੍ਹੇ ਆ। ਤੇ ਕਈ ਸੱਜਣ ਇਹ ਵੀ ਸੋਚਦੇ ਹੋਣਗੇ, ਯਾਰ ਘੋੜਾ ਇੰਨਾ ਚੰਗਾ ਤੇ ਰਾਮੂ ਨਾਮ ਰੱਖਤਾ, ਵੀ ਸਿੰਪਲ ਜਿਹਾ ਨਾਮ ਰੱਖਤਾ। ਇਹੋ ਜਿਹੀ ਗੱਲ ਨਹੀਂ ਮਿੱਤਰੋ, ਜਦੋਂ ਇਹ ਜੰਮਿਆ ਸੀ ਨਾ, ਤਾਂ ਇਹਦੇ ਮਾਲਕਾਂ ਨੇ ਰਾਮ ਜੀ ਦਾ ਸ਼ੁਕਰੀਆ ਕੀਤਾ, ਪਰਮਾਤਮਾ ਦਾ, ਕਿ ਰਾਮ ਨੇ ਸਾਨੂੰ ਇਹ ਚੀਜ਼ ਬਖਸ਼ੀ ਆ, ਤਾਂ ਕਰਕੇ ਵੀ ਸਾਨੂੰ ਹਮੇਸ਼ਾ ਰਾਮ ਨੇ ਇੰਨੀ ਚੰਗੀ ਚੀਜ਼ ਦਿੱਤੀ ਆ ਵੀ ਉਹਨੂੰ ਯਾਦ ਕਰਦੇ ਰਹੀਏ। ਇਹਦਾ ਨਾਮ ਰੱਖਤਾ ਸੀ ਰਾਮੂ। ਸੋ ਇਹ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਇਹਦਾ ਨਾਮ ਆ ਜਿਹੜਾ ਰਾਮੂ। ਤੇ ਰਾਮੂ ਘੋੜਾ ਪੰਦਰਾਂ ਸਾਲਾਂ 'ਚ ਅੱਜ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਦਰਸ਼ਨ ਦੇ ਰਿਹਾ ਬਈ। ਬਾਕੀ ਘੋੜੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਇਹਦੀ ਗਰਦਨ, ਇਹਦੀ ਲੈਂਥ, ਇਹਦਾ ਪਿੱਠ ਪੁੜਾ। ਤੇ ਬਾਕੀ ਬਾਈ ਦੇ ਯਾਰਾਂ ਦੋਸਤਾਂ ਦਾ ਬਹੁਤ ਸਹਿਯੋਗ ਆ। ਆ ਜਿੰਨੀ ਵੀ ਮਿੱਤਰ ਮੰਡਲੀ ਬਾਈ ਦੀ ਖੜ੍ਹੀ ਆ, ਬਾਈ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਜਦੋਂ ਅਸੀਂ ਘੋੜੇ ਨੂੰ ਫਿਲਮਾ ਰਹੇ ਸੀ ਨਾ, ਤਾਂ ਇੱਕ ਇੱਕ ਬੰਦਾ ਕੋਈ ਇਹਦੇ ਸੁੰਬਾਂ ਦਾ ਧਿਆਨ ਰੱਖਦਾ ਸੀ, ਕੋਈ ਮੂੰਹ ਦਾ ਵੀ ਕਿਤੇ ਮਿੱਟੀ ਨਾ ਲੱਗ ਜੇ। ਯਾਰ ਇਹੋ ਜਿਹੇ ਘੋੜੇ ਨੂੰ ਫਿਲਮਾਉਣ ਦਾ ਸਵਾਦ ਫੇਰ ਆਉਂਦਾ। ਬਾਕੀ ਘੋੜੇ ਵਾਲਿਆਂ ਦੇ ਜਵਾਕ ਦਾ ਤੁਹਾਨੂੰ ਪਤਾ ਹੀ ਆ ਵੀ ਘੋੜਾ ਪ੍ਰੇਮੀ ਉਦੋਂ ਵੀ ਵੱਧ ਹੁੰਦੇ ਆ। ਤੇ ਛੋਟਾ ਜਿਹਾ ਬੱਚਾ ਬਾਈ ਦਾ, ਇਹਨੂੰ ਵੀ ਬਹੁਤ ਸ਼ੌਕ ਆ। ਤੇ ਤੁਹਾਨੂੰ ਘੋੜਾ ਦਿਖਾਈ ਜਾਂਦਾ ਮੈਂ, ਨੌ ਸ਼ੋਆਂ ਦਾ ਜੇਤੂ, ਤੇ ਪਹਿਲੀ ਇੰਟਰਵਿਊ ਇਹਦੀ ਪੰਦਰਾਂ ਸਾਲਾਂ ਦੇ ਵਿੱਚ, ਪਹਿਲੀ ਵਾਰ ਇਹਨੇ ਦਰਸ਼ਨ ਦਿੱਤੇ ਆ ਵੀਡੀਓਗ੍ਰਾਫੀ ਦੇ ਉੱਪਰ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਸ਼ੋਆਂ ਦੇ ਉੱਪਰ ਜ਼ਰੂਰ ਗਿਆ ਰਾਮੂ, ਪਰ ਕਦੇ ਕਿਸੇ ਮੰਡੀ 'ਤੇ ਨਹੀਂ ਗਿਆ, ਕਿਸੇ ਮੇਲੇ 'ਤੇ ਨਹੀਂ ਗਿਆ। ਪਰ ਇਸ ਦੁਸ਼ਹਿਰੇ ਮੇਲੇ 'ਤੇ ਦੁਸ਼ਹਿਰੇ ਵਾਲੇ ਦਿਨ ਰਾਮੂ ਪਹੁੰਚ ਰਿਹਾ ਮੁਕਤਸਰ ਸਾਹਿਬ। ਤੇ ਉਸ ਦਿਨ ਬਾਈ ਉਹਨਾਂ ਦਾ ਜਿੱਥੇ ਅੱਡਾ, ਉਹ ਵੀ ਵੀਡੀਓ ਦੇ ਵਿੱਚ ਗੱਲ ਕਰੀ ਆ ਵੀ ਕਿੱਥੇ ਰਾਮੂ ਘੋੜੇ ਨੇ ਲੱਗਣਾ, ਤੇ ਪਹਿਲੀ ਮੰਡੀ ਲਾਊਗਾ ਇਸ ਵਾਰ ਰਾਮੂ ਘੋੜਾ। ਤੇ ਤੁਹਾਨੂੰ ਇੱਕ ਬਾਈ ਦੇ ਫਾਰਮ 'ਤੇ ਬਸ਼ੇਰੀ ਵੀ ਆ, ਬਹੁਤ ਸੋਹਣੀ, ਪੰਦਰਾਂ ਸੋਲਾਂ ਮਹੀਨੇ ਉਮਰ ਆ ਤੇ ਮਾਰਕਿੰਗ ਦੀ ਬਹੁਤ ਪਿਆਰੀ ਆ। ਬਾਈ ਨੂੰ ਤੁਸੀਂ ਫੋਨ ਕਰਕੇ ਬਾਕੀ ਦੀ ਡਿਟੇਲ ਲੈ ਲਿਓ। ਇਹ ਫੋਰ ਸੇਲ ਆ, ਜੇ ਕਿਸੇ ਭਰਾ ਨੇ ਇਹ ਬਸ਼ੇਰੀ ਚਾਹੀਦੀ ਹੋਈ ਤਾਂ ਇਸ ਬਸ਼ੇਰੀ 'ਤੇ ਤੁਸੀਂ ਫੋਨ ਲਾ ਸਕਦੇ ਹੋ ਬਾਈ ਨੂੰ। ਤੇ ਇੱਕ ਆ ਹੋਰ ਜੋੜਾ ਬਾਈ ਕੋਲ ਬਹੁਤ ਸੋਹਣਾ, ਇਹ ਬਾਈ ਨੇ ਘਰੀ ਰੱਖਿਆ ਹੋਇਆ ਬਸ਼ੇਰਾ, ਦਿਲਰਾਜ ਘੋੜੇ ਦਾ ਬੱਚਾ ਜੀ, ਜਿਹੜਾ ਬਾਈ ਜੱਸੜ ਕੋਲੇ ਆ, ਤੇ ਘੋੜੀ ਵੀ ਬਹੁਤ ਚੰਗੀ ਆ। ਤੇ ਆਜੋ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਰਾਮੂ ਘੋੜੇ ਬਾਰੇ ਲੈਂਦੇ ਹਾਂ ਆਪਾਂ ਪੂਰੀ ਡਿਟੇਲ ਬਾਈ।
ਪਿੰਡ ਪਹੁੰਚਿਆ ਜੀ ਮਧੀਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਘੋੜਿਆਂ ਦੇ ਵਿੱਚ ਬਹੁਤ ਵੱਡਾ ਨਾਮ ਰਿਹਾ। ਦੁਨੀਆ ਦੀ ਉਹ ਮਹਾਨ ਘੋੜੀ ਕਵੇਰੀ ਇਸ ਪਿੰਡ ਦੇ ਵਿੱਚ ਰਹੀ ਆ ਤੇ ਬਰੀਡ ਹੋਈ ਆ ਇੱਥੇ ਰਾਣੀ, ਜੋ ਕਿ ਕਵੇਰੀ ਦੀ ਧੀ ਸੀ। ਇਸ ਟਾਈਮ ਫਤਿਹ ਸਟੱਡ ਫਾਰਮ ਕੋਟਲੀ ਦੇਵਨ ਤੇ ਖੜੀ ਆ, ਉਹ ਵੀ ਬਹੁਤ ਚੰਗੀ ਬਰੀਡ ਪੈਦਾ ਕਰ ਰਹੀ ਆ। ਤੇ ਇਸ ਪਿੰਡ ਦੇ ਵਿੱਚ ਇੱਕ ਹੋਰ ਨਵਾਂ ਬੂਟਾ ਲੱਗਿਆ ਬਈ, ਘੋੜਾ ਰਾਮੂ ਲੈ ਕੇ ਆਏ ਨੇ ਆਪਣੇ ਭਰਾ ਮਨਪ੍ਰੀਤ ਸਿੰਘ ਹੋਰੀ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਘੋੜੇ ਦਾ ਬਾਈ ਪਹਿਲਾਂ ਵੀ ਬਹੁਤ ਨਾਂ ਸੀ ਤੇ ਹੁਣ ਵੀ ਬਹੁਤ ਚੰਗੇ ਹੱਥਾਂ 'ਚ ਆ ਗਿਆ, ਇਹ ਚੰਗੀ ਜਗ੍ਹਾ ਤੇ ਆ ਗਿਆ, ਕਿਉਂਕਿ ਇਸ ਏਰੀਏ ਨੂੰ ਮਾਣ ਰਿਹਾ ਚੰਗੇ ਘੋੜਿਆਂ ਤੇ ਰੱਖਣ ਤੇ, ਤੇ ਬਹੁਤ ਚੰਗੀ ਬਰੀਡ ਪੈਦਾ ਹੋਈ ਹੈ। ਬਾਈ ਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀਰੇ।
ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਕੋਲ ਪਹੁੰਚੇ ਤੇ ਸਾਡੀ ਬੇਨਤੀ ਕਬੂਲ ਕੀਤੀ।
ਧੰਨਵਾਦ ਵੀਰ ਜੀ। ਤੇ ਵੀਰੇ ਆਪਣੇ ਕੋਲ ਘੋੜਾ ਆ ਗਿਆ ਜੀ ਰਾਮੂ।
ਹਾਂਜੀ ਬਾਈ ਜੀ।
ਸਭ ਤੋਂ ਪਹਿਲਾਂ ਮੈਂ ਇਹ ਪੁੱਛੂੰਗਾ ਵੀ ਬਾਈ ਬਹੁਤ ਮਸ਼ਹੂਰ ਘੋੜਾ ਇਹ ਹਨਾ, ਤੇ ਉਹ ਟਾਈਮਾਂ 'ਚ ਸ਼ੋਅ ਜਿੱਤਿਆ ਹੋਇਆ ਵੀ ਜਦੋਂ ਲੋਕਾਂ ਨੂੰ ਕੋਈ ਬਹੁਤਾ ਜ਼ਿਆਦਾ ਪਤਾ ਨਹੀਂ ਹੁੰਦਾ ਸੀ ਸ਼ੋਆਂ ਬਾਰੇ, ਕੋਈ ਨੌਲੇਜ ਨਹੀਂ ਹੁੰਦੀ ਸੀਗੀ।
ਹਾਂਜੀ ਬਾਈ। ਹਾਂਜੀ ਬਾਈ ਜੀ, ਆਪਣੇ ਉਦੋਂ ਇੰਨਾ ਨਹੀਂ ਸੀ ਮਾਰਵਾੜੀ ਦਾ ਕਰੇਜ।
ਹੂੰ
ਤੇ ਇਹ ਘੋੜਾ ਇੱਕ ਇਹਦੀ ਖਾਸੀਅਤ ਇਹ ਹੈ ਵੀ ਜਿੱਥੇ ਪੈਦਾ ਹੋਇਆ, ਜਿੱਥੋਂ ਆਪਾਂ ਲੈ ਕੇ ਆਂਦਾ, ਜਨਮ ਤੋਂ ਲੈ ਕੇ ਚੌਦਾਂ ਸਾਲ ਘੋੜਾ ਇੱਕੇ ਘਰੇ ਹੀ ਰਿਹਾ।
ਜੀ, ਹੂੰ ਇੱਕੇ ਜਗ੍ਹਾ ਤੇ ਰਹੇ ਬਿਲਕੁਲ।
ਹਾਂਜੀ ਬਾਈ।
ਠੀਕ ਹੈ ਵੀਰੇ।
ਤੇ ਇਹਦੀ ਮਾਂ ਵੀ ਬਹੁਤ ਜ਼ਿਆਦਾ ਉਮਰ ਵਾਲੀ ਘੋੜੀ ਸੀਗੀ, ਉਹਨੂੰ ਵੀ ਤਕਰੀਬਨ ਹਜੇ ਦੋ ਕੁ ਸਾਲ ਹੋਏ ਐਕਸਪਾਇਰ ਹੋਏ ਨੂੰ, ਤੇ ਤਕਰੀਬਨ ਉਨੱਤੀ ਸਾਲ ਦੀ ਘੋੜੀ ਹੋ ਗਈ ਸੀ।
ਠੀਕ ਹੈ ਬਾਈ। ਠੀਕ ਹੈ ਵੀਰ।
ਉਹ ਵੀ ਰਜਿਸਟਰਡ ਸੀ ਆਪਣੇ ਜੋਧਪੁਰ ਸੁਸਾਇਟੀ।
ਠੀਕ ਹੈ ਵੀਰੇ। ਬਾਕੀ ਇੱਕ ਤਾਂ ਆਪਾਂ ਵਰਬਲੀ ਬੋਲਦੇ ਨੇ, ਮੂੰਹੋਂ ਜ਼ਬਾਨੀ ਗੱਲਾਂ ਬੋਲਦੇ ਨੇ, ਪਰ ਸਾਰਾ ਚਿੱਠਾ ਜਿਹੜਾ ਭਾਈ ਰਾਮੂ ਦਾ ਇਹਦੇ ਵਿੱਚ ਪਿਆ, ਇਹਦੀ ਮਾਂ ਦੇ ਸਰਟੀਫਿਕੇਟ ਵੀ ਵਿੱਚ ਪਿਆ ਬਈ ਹਨਾ।
ਹਾਂਜੀ ਬਾਈ ਜੀ, ਤਿੰਨ ਸ਼ੋਆਂ ਦੀ ਚੈਂਪੀਅਨ ਸੀ ਉਹ ਵੀ।
ਹਾਂ, ਇਹਦੀ ਮਾਂ ਵੀ ਚੈਂਪੀਅਨ ਰਹੀ।
ਹਾਂਜੀ।
ਤੇ ਇੱਕ ਤੁਸੀਂ ਦੱਸ ਰਹੇ ਵੀ ਅਰੇਬੀਆ ਦੇ ਕੰਪੀਟੀਸ਼ਨ ਵੀ ਜਿੱਤਿਆ, ਬਿਊਟੀ ਦੇ ਕੰਪੀਟੀਸ਼ਨ ਵੀ ਜਿੱਤਿਆ ਉਹਨੇ।
ਹਾਂਜੀ ਬਾਈ ਜੀ, ਉਹ ਰੇਵੀਆ ਬਹੁਤ ਚੰਗਾ ਚੱਲਦੀ ਸੀਗੀ, ਕਿਉਂਕਿ ਨਾ ਆਪਣੇ ਨਾਲੋਂ ਹਜੇ ਵੀ ਰਾਜਸਥਾਨ ਦੇ ਲੋਕ ਜਾਨਵਰ ਬਹੁਤ ਜ਼ਿਆਦਾ ਤੋਰਦੇ ਆ।
ਠੀਕ ਹੈ ਵੀਰੇ। ਤੋਰਦੇ ਆ, ਇਹ ਗੱਲ ਸਹੀ ਹੈ ਵੀਰੇ ਤੁਹਾਡੀ।
ਤੇ ਬਿਊਟੀ ਵੀ ਬਹੁਤ ਜ਼ਿਆਦਾ ਸੀ ਉਹਦੀ, ਪਿਓਰ ਮਾਰਵਾੜੀ ਘੋੜੀ ਸੀ ਤੇ ਮਾਰਕਿੰਗ ਬਹੁਤ ਪਿਆਰੀ ਸੀ ਘੋੜੀ ਦੀ, ਮੱਥੇ ਬਲੇਜ ਤੇ ਮਗਰਲੇ ਦੋ ਪੈਰ ਚਿੱਟੇ ਸੀ ਉਹਦੇ।
ਹੂੰ ਹੂੰ ਠੀਕ ਹੈ ਵੀਰ। ਠੀਕ ਹੈ ਵੀਰੇ।
ਤੇ ਇਹਦਾ ਜਿਹੜਾ ਬਾਪ ਸੀ ਘੋੜੇ ਦਾ ਆਪਣੇ ਦਾ ਮੌਸਮ ਘੋੜਾ, ਜਿਹੜਾ ਕਿ ਇੰਦਰਸਾਲੀ ਵਾਲਾ ਜੀ ਕੋਲ ਸੀਗਾ, ਤੇ ਉਹ ਘੋੜਾ ਵੀ ਕੁਛ ਟਾਈਮ ਹੀ ਰਿਹਾ, ਚਲੋ ਉਹਦੀ ਜ਼ਿੰਦਗੀ ਬਹੁਤ ਘੱਟ ਸੀਗੀ।
ਜੀ। ਠੀਕ ਹੈ ਵੀਰ। ਠੀਕ ਹੈ ਜੀ।
ਤੇ ਉਹਦੇ ਗਿਣਤੀ ਦੇ ਬੱਚਿਆਂ 'ਚੋਂ ਰਾਮੂ ਇੱਕ ਆ, ਉਹਨਾਂ ਦੇ ਘਰੇ ਹੀ ਬਰੀਡ ਹੋਇਆ ਸੀ ਇਹ ਬਾਈ ਵਿਨੋਦ ਕੜਵਾਸਰਾ ਜੀ ਦੇ, ਜਿਨ੍ਹਾਂ ਨੇ ਆਪਾਂ ਨੂੰ ਬਹੁਤ ਹੀ ਪਿਆਰ ਨਾਲ ਘੋੜਾ ਦਿੱਤਾ, ਕਿਉਂਕਿ ਇਹੋ ਜਿਹੀ ਚੀਜ਼ ਬਾਈ ਜੀ ਖਰੀਦਣ ਦੀ ਆਪਣੀ ਹੈਸੀਅਤ ਨਹੀਂ ਹੁੰਦੀ।
ਰਾਮੂ। ਹੂੰ ਜੀ। ਜੀ।
ਇਹ ਤਾਂ ਜਦੋਂ ਮਹਾਰਾਜ ਆਪਣੇ 'ਤੇ ਦਿਆਲ ਹੁੰਦਾ ਉਦੋਂ ਆਪਣੇ ਘਰੇ ਆਉਂਦੀ ਆ।
ਹੂੰ ਬਿਲਕੁਲ ਸਹੀ ਗੱਲ ਹੈ ਵੀਰੇ।
ਤੇ ਉਹਨਾਂ ਨੇ ਬਾਈ ਜੀ ਇਹਨੂੰ ਦੁੱਧ ਦੰਦ ਤੋਂ ਲੈ ਕੇ ਸ਼ੋਆਂ 'ਚ ਪਾਇਆ, ਜਿਹਦੇ ਵਿੱਚੋਂ ਕਿ ਇਹਨੇ ਬਾਈ ਜੀ ਚਾਰ ਸ਼ੋਅ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ, ਜਿਨ੍ਹਾਂ ਦੇ ਵਿੱਚੋਂ ਦੋਵਾਂ 'ਚ ਇਹ ਫਸਟ, ਦੋਵਾਂ 'ਚ ਸੈਕਿੰਡ।
ਠੀਕ ਹੈ ਬਈ। ਜੀ। ਠੀਕ ਹੈ ਬਈ।
ਪੁਸ਼ਕਰ ਚੈਂਪੀਅਨ ਰਿਹਾ ਜੀ, ਫਸਟ ਆਇਆ।
ਜੀ।
ਡੰਡਲੂਦ ਸ਼ੋਅ ਦੇ ਵਿੱਚ ਇਹਨੇ ਪਹਿਲਾ ਨੰਬਰ ਲਿਆ, ਤੇ ਹਨੂੰਮਾਨਗੜ੍ਹ ਸ਼ੋਅ ਦੇ ਵਿੱਚ ਇਹਨੇ ਜੀ ਪਹਿਲਾ ਨੰਬਰ ਲਿਆ, ਤੇ ਇੱਕ ਜਿਹੜਾ ਜੀ ਆਪਣੇ ਹਿਸਾਰ ਸ਼ੋਅ ਹੁੰਦਾ ਉਹਦੇ ਵਿੱਚ ਵੀ ਇਹਨੇ ਫਸਟ ਹੀ ਲਿਆ ਜੀ।
ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ। ਬਾਕੀ ਕੱਲਾ ਕੱਲਾ ਬਾਈ ਸਰਟੀਫਿਕੇਟ ਦੇ ਵਿੱਚ ਫੋਟੋਆਂ ਸਾਰੇ ਬਾਈ ਉਹਨਾਂ ਨੇ ਪ੍ਰੂਫ ਰੱਖੇ ਹੋਏ ਆ।
ਹਾਂਜੀ ਬਾਈ ਜੀ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਰਵਾਉਂਦੇ ਹੁੰਦੇ ਸੀ ਸ਼ੋਅ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਮਾਰਵਾੜੀ ਦਾ ਮਿਆਰ ਹੈ, ਅਸੀਂ ਤਾਂ ਕਹਾਂਗੇ ਜੀ ਉਹਨਾਂ ਨੇ ਉੱਪਰ ਕੀਤਾ।
ਹੂੰ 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 ਬਿਲਕੁਲ ਸੱਚਾਈ ਹੈ ਇਹ ਗੱਲ ਦੀ ਵੀਰੇ।
ਹਾਂਜੀ, ਕਿਉਂਕਿ ਸਾਡੇ ਤਾਂ ਜੀ, ਹਾਂਜੀ, ਬਾਕੀ ਸਾਡੇ ਤਾਂ ਏਰੀਏ ਦੇ ਹੈਗੇ ਆ ਜੀ, ਤੇ ਉਹਨਾਂ ਨੇ ਬਹੁਤ ਹੀ ਇੱਥੇ ਸਹਾਰਾ ਲਾਇਆ।
ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਗੱਲ ਕਰੀਏ ਜੇ ਇਹ। ਹੂੰ ਹੂੰ ਹੂੰ
ਰਾਜਹੰਸ ਘੋੜਾ ਵੀ ਉਹ ਲੈ ਕੇ ਆਏ, ਜਿਹੜਾ ਮਾਰਵਾੜੀ ਦਾ ਵੱਡਾ ਬੂਟਾ ਆਪਣੇ ਪੰਜਾਬ ਦੇ ਵਿੱਚ ਉਹਨੇ ਲਾਇਆ।
ਬਿਲਕੁਲ ਜੀ।
ਸਹੀ ਗੱਲ ਆ। ਬਾਕੀ ਜਿਵੇਂ ਆਪਾਂ ਡਿਗਰੀਆਂ ਕਰਦੇ ਆ ਵੀ ਦਸਵੀਂ ਦਾ ਸਰਟੀਫਿਕੇਟ ਮੁੰਡੇ ਦਾ, ਬਾਰ੍ਹਵੀਂ ਦਾ, ਉਸ ਤੋਂ ਬਾਅਦ ਬੀਏ ਦੇ ਆ ਨੇ, ਉਹ ਸਰਟੀਫਿਕੇਟ ਸਾਰੇ ਭਾਈ ਰਾਮੂ ਦੇ ਤੇ ਉਹਦੀ ਮਾਂ ਦੇ ਵਿੱਚ ਪਏ ਆ ਇੱਥੇ।
ਹਾਂਜੀ ਬਾਈ ਜੀ, ਇਹਦੇ ਵਿੱਚ ਸਾਰੇ ਟੋਟਲੀ ਸਰਟੀਫਿਕੇਟ ਆ।
ਠੀਕ ਹੈ ਵੀਰੇ।
ਬਾਈ ਵਿਨੋਦ ਜੀ ਨੇ ਟੋਟਲੀ ਡਿਟੇਲ ਇੰਨੀ ਘੋੜੇ ਦੀ ਕਵਰ ਕਰਕੇ ਰੱਖੀ, ਜਿੰਨਾ ਇਹ ਰਜਿਸਟਰਡ ਸੀਗਾ, ਜੋ ਵੀ ਹੋਇਆ ਮਾਰਵਾੜੀ ਦੇ ਵਿੱਚ।
ਹੂੰ ਜੀ। ਹਾਂਜੀ।
ਇਹਦਾ ਇੱਕ ਸਭ ਨਾਲ ਉਹ ਕਹਿੰਦੇ ਵੀ ਸਾਨੂੰ ਵਧੀਆ ਸਾਰੇ ਬੰਦੇ ਬਰੀਡਰ ਚਲੋ ਪੁਰਾਣੇ ਜਾਣਦੇ ਆ।
ਹੂੰ
ਇਹਦਾ ਜਿਹੜਾ ਇਹਨੂੰ ਨੰਬਰ ਮਿਲਿਆ ਸੁਸਾਇਟੀ ਦੇ ਵਿੱਚੋਂ ਐਮ ਟ੍ਰਿਪਲ ਵਨ ਆ ਜੀ।
ਹੂੰ ਹਾਂ, ਮੈਂ ਟ੍ਰਿਪਲ ਵਨ ਆ ਜੀ, ਵੀ ਆਈ ਪੀ ਨੰਬਰ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਵੀ ਆਈ ਪੀ ਕਹਿ ਸਕਦੇ ਹਾਂ, ਤੇ ਉਹ ਬਹੁਤ ਹੀ ਇਹਦਾ ਪਿਆਰਾ ਨੰਬਰ ਹੈ।
ਹੂੰ ਠੀਕ ਹੈ ਵੀਰੇ।
ਤੇ ਘੋੜਾ ਮਾਰਕਿੰਗ ਦੇ ਵਿੱਚ ਵੀ ਓਨਲੀ ਬਲੇਜ ਆ ਜੀ।
ਬਲੇਜ, ਹਾਂ।
ਤੇ ਬਾਕੀ ਇਹਦੇ ਬੱਚੇ ਜੀ ਬਹੁਤ ਜ਼ਿਆਦਾ ਸਾਹਣ ਬਣੇ ਖੜੇ ਆ।
ਹੂੰ
ਥੋੜ੍ਹੇ ਜਿਹੇ ਆਪਣੇ ਜਿਹੜੇ ਰਾਜਸਥਾਨ ਦੇ ਬੰਦੇ ਆ, ਉਹਨਾਂ ਨੇ ਘੋੜੇ ਨਾ ਹਜੇ ਵੀ ਇਹਦੇ ਬੱਚੇ ਜਿਹੜੇ ਉਹਨੇ ਸੋਸ਼ਲ ਮੀਡੀਆ ਉੱਪਰ ਨਹੀਂ, ਪਰ ਆਪਣੇ ਬਠਿੰਡਾ ਦੇ ਵਿੱਚ ਹੀ ਬਾਈ ਅਜੀਤਪਾਲ ਜੀਆਂ ਕੋਲੋਂ ਸਰਗੋਧਾ ਸਟੱਡ ਫਾਰਮ ਤੇ ਇਹਦਾ ਬੱਚਾ ਜੀ ਜ਼ੋਰਦਾਰ, ਬਹੁਤ ਚੰਗਾ ਘੋੜਾ ਜੀ।
ਹੂੰ ਹੂੰ ਠੀਕ ਹੈ ਵੀਰੇ। ਬਹੁਤ ਚੰਗਾ ਘੋੜਾ ਬਾਈ।
ਹਾਂਜੀ, ਤੇ ਬਾਕੀ ਇਹ ਵੀ ਇੱਕ ਜੀ ਜਿਵੇਂ ਘੋੜੇ ਦੀ ਉਮਰ ਵੀ ਆਪਣੀ ਦੀ ਤਕਰੀਬਨ ਚੌਦਾਂ ਸਾਲ ਤੋਂ ਪਲੱਸ ਹੋ ਗਈ, ਪੰਦਰਾਂ ਦਾ ਹੀ ਹੋ ਗਿਆ ਜੀ ਮੰਨ ਕੇ ਚੱਲ ਗਏ।
ਠੀਕ ਹੈ ਵੀਰੇ। ਅੱਛਾ ਜੀ। ਹਾਂਜੀ।
ਤੇ ਇਹਦੀ ਅੱਜ ਤਾਈਂ ਇੱਕ ਵੀ ਇੰਟਰਵਿਊ ਨਹੀਂ ਹੋਈ ਜੀ।
ਇਹ ਪਹਿਲੀ ਇੰਟਰਵਿਊ ਭਾਈ ਸਾਨੂੰ ਮਾਣ ਮਹਿਸੂਸ ਹੋ ਰਿਹਾ ਵੀ ਐਡੇ ਮਹਾਨ ਘੋੜੇ ਦੀ ਅਸੀਂ ਪਹਿਲੀ ਇੰਟਰਵਿਊ ਕਰ ਰਹੇ ਹਾਂ।
ਹਾਂਜੀ
ਤੇ ਬਾਕੀ ਘੋੜੇ ਨੇ ਜੁਰਕਾ ਬਹੁਤ ਦਿਖਾਇਆ ਬਾਈ, ਜਿਵੇਂ ਪਿਓਰ ਮਾਰਵਾੜੀ ਬਲੱਡ ਹੋ ਗਿਆ, ਮੌਸਮ ਘੋੜੇ ਦਾ ਪੁੱਤ ਹੋ ਗਿਆ ਤੇ ਤੂਫਾਨ ਦਾ ਪੋਤਾ ਹੋ ਗਿਆ।
ਹਾਂਜੀ, ਤੂਫਾਨ ਦਾ ਪੋਤਾ ਹੋ ਗਿਆ ਜੀ, ਤੂਫਾਨ ਦਾ ਸੀ ਜੀ, ਉਹ ਸਾਰੇ ਪੁਰਾਣੇ ਬੰਦੇ ਜਾਣਦੇ ਜੀ।
ਠੀਕ ਆ, ਮੌਸਮ ਜਿਹੜਾ ਤੂਫਾਨ ਦਾ ਸੀ ਬਾਈ, ਜਾਣਦੇ। ਹਾਂ
ਉਹ ਤੋਂ ਬਾਅਦ ਉਹ ਘੋੜਾ ਸਿਰਸਾ ਡੇਰਾ ਚਲਾ ਗਿਆ ਸੀ ਜੀ।
ਠੀਕ ਹੈ ਵੀਰੇ, ਉੱਥੇ ਜਾ ਕੇ ਪੂਰਾ ਹੋਇਆ ਘੋੜਾ।
ਹਾਂਜੀ, ਉੱਥੇ ਪੂਰਾ ਹੋਇਆ ਤੇ ਬਹੁਤ ਚੰਗਾ ਘੋੜਾ ਸੀ ਉਹ ਵੀ ਜੀ, ਗਿਣਤੀ ਦੇ ਬੱਚੇ ਉਹਦੇ ਜੀ।
ਹੂੰ
ਤੇ ਸਾਡੇ ਨਾਲੋਂ ਜ਼ਿਆਦਾ ਤਾਂ ਜੀ ਜਿਹੜੇ ਪੁਰਾਣੇ ਬਰੀਡਰ ਆ ਉਹ ਇਹਨੂੰ ਘੋੜੇ ਨੂੰ ਵੱਧ ਜਾਣਦੇ ਸੀ।
ਠੀਕ ਹੈ ਵੀਰੇ।
ਜਦੋਂ ਅਸੀਂ ਘੋੜਾ ਲੈ ਕੇ ਆਏ, ਸਾਨੂੰ ਬਹੁਤ ਵਧੀਆ ਬੰਦਿਆਂ ਦਾ ਰਿਸਪੌਂਸ ਆਇਆ, ਜਿਵੇਂ ਦਿਨੇਸ਼ ਜੈਨ ਜੀ, ਉਹਨਾਂ ਨੇ ਵੀ ਸਾਨੂੰ ਹੌਸਲਾ ਵਧਾਈ ਕੀਤੀ, ਧਰਮਵੀਰ ਜੀ ਉਦੇਪੁਰ, ਜੀਤੂ ਬਣਾ ਨੇ ਸਾਨੂੰ ਘੋੜੇ ਦੀ ਸਾਰੀ ਡਿਟੇਲ ਦਿੱਤੀ ਜੀ।
ਹੂੰ ਜੀ। ਠੀਕ ਹੈ ਜੀ। ਅੱਛਾ ਜੀ।
ਹਾਲਾਂ
ਪਹਿਲਾਂ ਵੀਰੇ ਜਦੋਂ ਘੋੜਾ ਲਿਆ ਪਹਿਲਾਂ ਇੰਨੀ ਡਿਟੇਲ ਪਤਾ ਸੀ ਕਿ ਬਾਅਦ 'ਚ ਹੀ ਪਤਾ ਲੱਗਿਆ ਸਾਰੀ?
ਸਾ ਸਾਨੂੰ ਤਾਂ ਬਾਈ ਜੀ ਘੋੜਾ ਵੀ ਡਿਟੇਲ ਵੀ ਕਹਿ ਦਈਏ ਵੀ ਪਸੰਦ ਆਇਆ ਘੋੜਾ। ਜਦੋਂ ਸਾਨੂੰ ਪਹਿਲੀ ਨਜ਼ਰ ਹੀ ਵੇਖਿਆ ਘੋੜਾ, ਰਾਤ ਨੂੰ ਅਸੀਂ ਤਕਰੀਬਨ ਨੌ ਵਜੇ ਘਰੋਂ ਗਏ, ਜਦੋਂ ਸਾਨੂੰ ਪਤਾ ਲੱਗਿਆ ਘੋੜਾ ਵੀ ਸੇਲ ਹੋ ਰਿਹਾ।
ਹੂੰ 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 ਠੀਕ ਹੈ ਵੀਰੇ।
ਤੇ ਅਸੀਂ ਫਿਰ ਬਾਈ ਜੀ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਸੌਦਾ ਹੋਇਆ ਸਾਡਾ ਰਾਤ ਨੂੰ।
ਠੀਕ ਹੈ ਬਾਈ।
ਤੇ ਘੋੜਾ ਸਾਨੂੰ ਪਹਿਲੀ ਨਜ਼ਰ ਹੀ ਜੱਚ ਗਿਆ, ਤੇ ਬਾਈ ਵਿਨੋਦ ਜੀ ਨੇ ਸਾਨੂੰ ਬਹੁਤ ਪਿਆਰ ਨਾਲ ਘੋੜਾ ਦਿੱਤਾ।
ਹੂੰ ਹੂੰ
ਤੇ ਅਸੀਂ ਤਾਂ ਕਹਿੰਦੇ ਵੀ ਹੁਣ ਵੀ ਉਹਨਾਂ ਦਾ ਹੀ ਘੋੜਾ ਹੀ, ਇੱਕੋ ਹੀ ਗੱਲ ਆ ਜੀ।
ਨਹੀਂ ਬਿਲਕੁਲ। ਤੇ ਘੋੜੇ 'ਚ ਬਾਈ ਤੁਸੀਂ ਇਹ ਕਹਿ ਲਓ ਵੀ ਤੂਫਾਨ ਦੀ ਝਲਕ ਪੈਂਦੀ ਹੈ ਜਦੋਂ ਆਪਾਂ ਵੀਡੀਓ ਕਰ ਰਹੇ ਸੀ, ਉਵੇਂ ਜਿਵੇਂ ਇਹਦਾ ਫੇਸ ਆ, ਕੰਨ ਆ, ਸਾਰਾ ਕੁਝ ਹਨਾ।
ਹਾਂਜੀ ਹਾਂਜੀ, ਅਗਰੈਸ਼ਨ ਬਹੁਤ ਜ਼ਿਆਦਾ ਆ ਜੀ।
ਹੂੰ
ਤੇ ਹਜੇ ਤੱਕ ਜਿਵੇਂ ਉਮਰ ਹੋ ਗਈ ਘੋੜੇ ਦੀ, ਵੀਡੀਓ ਵਿੱਚ ਵੀ, ਕਿਉਂਕਿ ਆਪਾਂ ਕੋਈ ਐਂਗਲ ਇਹਦਾ ਲੁਕੋਇਆ ਨਹੀਂ ਘੋੜੇ ਦਾ, ਕੋਈ ਪੋਟ ਨਹੀਂ, ਕੋਈ ਗਾਮਚੀ ਨਹੀਂ ਬੈਠ ਰਹੀ ਘੋੜੇ ਦੀ, ਕਿਸੇ ਤਰ੍ਹਾਂ ਦੀ ਮਜ਼ਬੂਤੀ ਦੇ ਵਿੱਚ ਹਜੇ ਵੀ ਕਟੌਤੀ ਨਹੀਂ ਆਈ।
ਹੂੰ ਹਾਂ ਸਹੀ ਗੱਲ ਹੈ ਵੀਰੇ। ਹੂੰ ਹੂੰ ਹਾਂ, ਇਹਦਾ ਆਪਾਂ ਉਮਰ ਦੱਸਤੀ ਨਹੀਂ ਚਾਹੇ ਕਿਸੇ ਨੂੰ ਪੰਜ ਸਾਲ ਦਾ ਘੋੜਾ ਕਹਿ ਦੋ ਤਾਂ ਵੀ।
ਹਾਂਜੀ
ਕਾਰਨ ਕੀ ਹੈ ਬਈ ਤੁਸੀਂ ਚਲੋ ਕਿਉਂਕਿ ਸਾਰਾ ਇਹਦਾ ਜਿਹੜਾ ਸਰਟੀਫਿਕੇਟਾਂ ਦਾ ਵੇਰਵਾ ਆਪਣੇ ਕੋਲ ਪਿਆ, ਆਪਾਂ ਸਹੀ ਉਮਰ ਦੱਸੀ ਦੀ ਭਾਈ ਪੰਦਰਾਂ ਸਾਲ ਦਾ ਕਰੀਬ ਘੋੜਾ ਹੋ ਗਿਆ ਹਨਾ।
ਹਾਂਜੀ
ਨਹੀਂ ਤਾਂ ਅਕਸਰ ਕਈ ਵਾਰ ਕੀ ਹੁੰਦਾ ਵੀ ਘੋੜੇ ਦੀ ਏਜ ਆ ਜਿਹੜੀ ਪੰਜ ਸੱਤ ਸਾਲ ਤੋਂ ਵੱਧ ਹੀ ਨਹੀਂ, ਵੀ ਲੋਕ ਇਹਦੇ ਬੁੜਾ ਨਾ ਕਹਿਣ ਲੱਗ ਜਾਣ ਘੋੜੇ ਨੂੰ।
ਹਾਂਜੀ ਹਾਂਜੀ ਹਾਂਜੀ
ਹੁਣ ਜਿੰਨੇ ਚੱਲੇ ਹੋਏ ਘੋੜੇ ਨੇ, ਜਿੰਨੇ ਵੀ ਆਪਾਂ ਪੰਜਾਬ 'ਚ ਰਾਜਸਥਾਨ 'ਚ ਗੱਲ ਕਰੀਏ, ਤਕਰੀਬਨ ਪੰਦਰਾਂ ਪਲੱਸ ਦੀ ਉਮਰ ਦੇ ਘੋੜੇ ਨੇ ਬਾਈ।
ਹਾਂਜੀ ਬਾਈ ਜੀ, ਇਹ ਅਕਸਰ ਹੁਣ ਜੇ ਆਪਾਂ ਤਕਰੀਬਨ ਚਾਰ ਸਾਲ ਦਾ ਘੋੜਾ ਕਰਕੇ ਰਾਜਸਥਾਨ ਦੇ ਲੋਕ ਆਮ ਨਾਰਮਲੀ ਛੱਡਦੇ ਆ, ਆਪਣੇ ਚਲੋ ਥੋੜ੍ਹਾ ਜਿਹਾ ਜਲਦੀ ਛੱਡ ਦਿੰਦੇ ਆ।
ਛੱਡਦੇ। ਹਾਂ। ਹੂੰ
ਉਦੋਂ ਬਾਅਦ ਘੋੜੇ ਦੇ ਬੱਚੇ ਆਉਂਦੇ ਆ, ਜਦੋਂ ਬੱਚੇ ਮਾਰਕੀਟ ਦੇ ਵਿੱਚ ਦਿਖਦੇ ਆ, ਉਦੋਂ ਬਾਅਦ ਘੋੜੇ ਨੂੰ ਘੋੜੀ ਆਪਾਂ ਕਹਿ ਦਈਏ ਵੀ ਚੰਗੀ ਘੋੜੀ ਮਿਲਣ ਲੱਗਦੀ ਹੈ।
ਹੂੰ। ਚੰਗੀ ਮਿਲਣ ਲੱਗਦੀ, ਸਹੀ ਗੱਲ ਆ ਬਈ।
ਤੇ ਤਕਰੀਬਨ ਵੀ ਜਦੋਂ ਨੂੰ ਘੋੜੇ ਦਾ ਮਾਰਕੀਟ ਦੇ ਵਿੱਚ ਨਾਮ ਬਣਦਾ, ਦਸ ਸਾਲ ਦਾ ਘੋੜਾ ਹੋ ਹੀ ਜਾਂਦਾ ਜੀ।
ਹੂੰ। ਬਿਲਕੁਲ ਵੀਰੇ। ਤੇ ਹੁਣ ਸਟੱਡ ਸਰਵਿਸ ਆਪਾਂ ਨੇ ਰਾਮੂ ਦੀ ਓਪਨ ਕਰਤੀ ਵੀਰੇ।
ਹਾਂਜੀ ਬਾਈ ਜੀ, ਸਟੱਡ ਸਰਵਿਸ ਇਹਦੀ ਓਪਨ ਹੈ।
ਠੀਕ ਹੈ ਵੀਰੇ। ਫੀਸ ਕੀ ਰੱਖੀ ਆਪਣੇ ਘੋੜੇ ਦੀ?
ਫੀਸ ਬਾਈ ਜੀ ਸਮੇਂ ਦੇ ਹਿਸਾਬ ਨਾਲ ਬਹੁਤ ਹੀ ਅਸੀਂ ਜੈਨੂਅਨ ਰੱਖੀ ਆ ਵੀ ਹਰੇਕ ਬੰਦੇ ਦੀ ਪਕੜ 'ਚ ਰਵੇ, ਇਕਵੰਜਾ ਹਜ਼ਾਰ ਫੀਸ ਰੱਖੀ।
ਠੀਕ ਹੈ ਵੀਰੇ। ਠੀਕ ਹੈ ਜੀ। ਬਾਈ ਮਨਪ੍ਰੀਤ, ਇਦੋਂ ਪਹਿਲਾਂ ਹੈ ਸੀ ਤਜਰਬਾ, ਕੋਈ ਸਾਹਨ ਰੱਖਿਆ ਸੀ ਆਪਾਂ ਨੇ ਕਿ ਆਪਣੇ ਕੋਲ ਪਹਿਲਾਂ ਹੀ ਘੋੜਾ ਰਾਮੂ ਆਇਆ ਜੀ? ਕਿਵੇਂ ਸਬੱਬ ਬਣਿਆ ਘੋੜੇ ਦਾ ਆਪਣੇ ਕੋਲੇ?
ਆਪਣੇ ਕੋਲ ਬਾਈ ਜੀ ਸਟਾਲੀਅਨ ਘੋੜਾ ਨਹੀਂ ਸੀ ਕੋਈ, ਤੇ ਸਾਡੇ ਉਸਤਾਦ ਜੀ ਭਲਵਾਨ ਸਤਵੰਤ ਸਿੰਘ ਜੀ ਗੁੜਿਆ ਤੋਂ, ਉਹਨਾਂ ਕੋਲ ਜੀ ਇੱਕ ਨਾਗ ਦਾ ਪੁੱਤ ਸ਼ਿਵਾ ਘੋੜਾ ਜੀ।
ਅੱਛਾ ਵੀਰੇ। ਹੂੰ ਹੂੰ। ਹਾਂ, ਸ਼ਿਵਾ ਵੀਰੇ।
ਤੇ ਚਲੋ ਜੀ ਉੱਥੇ ਥੋੜ੍ਹੀ ਜਿਹੀ ਘਰੇ ਪ੍ਰੋਬਲਮ ਹੋ ਗਈ ਸੀ, ਬਾਈ ਕੁਲਵਿੰਦਰ ਜੀ ਦੀ ਸਿਹਤ ਠੀਕ ਨਹੀਂ ਸੀ।
ਠੀਕ ਹੈ ਵੀਰੇ।
ਤੇ ਉਦੋਂ ਬਾਅਦ ਫਿਰ ਅਸੀਂ, ਮੈਂ ਤੇ ਗੁਰਵਿੰਦਰ ਸਿੰਘ ਜੀ ਸਾਡਾ ਭਰਾ, ਅਸੀਂ ਫਿਰ ਘੋੜਾ ਜੀ ਇੱਥੇ ਲਿਆਏ ਸੀ ਪਿੰਡ ਜੀ।
ਹੂੰ ਹੂੰ। ਠੀਕ ਹੈ ਵੀਰੇ।
ਤੇ ਸਾਡੇ ਕੋਲ ਤਕਰੀਬਨ ਬਾਈ ਜੀ ਘੋੜਾ ਚੌਦਾਂ ਮਹੀਨੇ ਦੇ ਕਰੀਬ ਰਿਹਾ।
ਠੀਕ ਹੈ ਵੀਰੇ।
ਤੇ ਘੋੜਾ ਬਹੁਤ ਵਧੀਆ ਚੰਗਾ ਘੋੜਾ ਸੀ ਬਾਈ ਜੀ, ਸਾਡੇ ਤਾਂ ਅੱਜ ਵੀ ਦਿਲ ਦੇ ਕਰੀਬ ਉਹੀ ਘੋੜਾ, ਕਿਉਂਕਿ ਬਹੁਤ ਮਜ਼ਬੂਤ ਘੋੜਾ ਸੀ ਉਹ ਜੀ।
ਹੂੰ। ਹੂੰ। ਹੂੰ।
ਤੇ ਉਹ ਚਲੋ ਜੀ ਮਹਾਰਾਜ ਨੇ ਜਿੰਨੀ ਉਹਨੂੰ ਸਵਾਸਾਂ ਦੀ ਪੂੰਜੀ ਦਿੱਤੀ ਉਹ ਪੂਰੀ ਕਰਕੇ ਤੇ ਮਾਘੀ ਤੋਂ ਤਕਰੀਬਨ ਚਾਰ ਕੁ ਦਿਨ ਬਾਅਦ ਪੂਰਾ ਹੋ ਗਿਆ ਸੀ।
ਹੂੰ ਹੂੰ।
ਸਾਡਾ ਸਾਰੇ ਜਿੰਨੇ ਬਈ ਇੱਕ ਆਪਾਂ ਦੋਸਤ ਮਿੱਤਰਾਂ ਦਾ ਗਰੁੱਪ ਹੀ ਹੁੰਦਾ ਜੀ, ਤੇ ਨਾਲ ਹੀ ਸਾਡੇ ਉਸਤਾਦ ਜੀ ਭਲਵਾਨ ਜੀ, ਸਾਡਾ ਸਾਰਿਆਂ ਦਾ ਬਹੁਤ ਮਨ ਟੁੱਟ ਗਿਆ, ਕਿਉਂਕਿ ਬਈ ਐਡੀ ਚੀਜ਼ ਜਾਣੀ ਘਰੋਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਬਾਈ। ਹੂੰ। ਠੀਕ ਹੈ ਵੀਰੇ। ਹਾਂ, ਸਹੀ ਗੱਲ ਹੈ ਵੀਰੇ।
ਜਿਹੜੇ ਬੰਦੇ ਨੇ ਅਕਸਰ ਇਹ ਦੁੱਖ ਸਹੇ ਆ ਉਹ ਇਹ ਚੀਜ਼ਾਂ ਸਮਝ ਸਕਦੇ ਆ।
ਹੂੰ। ਹੂੰ, ਸਹੀ ਗੱਲ ਹੈ ਬਾਈ।
ਤੇ ਫਿਰ ਬਾਈ ਜੀ ਚਲੋ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਆ ਵੀ ਇਹ ਵੇਚਿਆ ਹੋਇਆ ਵਾਪਸ ਨਹੀਂ ਆਉਂਦਾ, ਪਰ ਦੱਬਿਆ ਹੋਇਆ ਮਹਾਰਾਜ ਜ਼ਰੂਰ ਦੇ ਦਿੰਦਾ।
ਹੂੰ। ਹਾਂ, ਦੇ ਦਿੰਦਾ ਵੀਰੇ।
ਤੇ ਉੱਥੇ ਵੀ ਹੁਣ ਆਪਣੇ ਦੇਵਲੀ ਘੋੜਾ ਤੁਸੀਂ ਵੀਡੀਓ ਫਿਲਮਾ ਕੇ ਆਏ ਹੋ, ਦਰੋਣੇ ਦਾ ਬੱਚਾ ਬਹੁਤ ਸੋਹਣਾ ਤਿਆਰ ਹੋਇਆ।
ਹਾਂ ਹਾਂ, ਦਰੋਣੇ ਦਾ ਬੱਚਾ ਵੀਰੇ। ਹੂੰ।
ਤੇ ਅਕਾਲ ਪੁਰਖ ਨੇ ਸਾਨੂੰ ਵੀ ਜੀ ਹੁਣ ਰਾਮੂ ਦੀ ਜੋ ਦਾਤ ਦਿੱਤੀ, ਅਸੀਂ ਉਹਦਾ ਮਹਾਰਾਜ ਦਾ ਸ਼ੁਕਰਾਨਾ ਕਿਸੇ ਤਰੀਕੇ ਵੀ ਨਹੀਂ ਕਰ ਸਕਦੇ।
ਹੂੰ। ਠੀਕ ਹੈ ਵੀਰੇ। ਹੂੰ।
ਤੇ ਇਹ ਘੋੜਾ ਬਾਈ ਜੀ ਸਾਨੂੰ ਤਕਰੀਬਨ ਵੀ ਸ਼ਾਮ ਨੂੰ ਅੱਠ ਕੁ ਵਜੇ ਸਾਡੇ ਭਰਾ ਧੀਰਜ ਜੀ ਸਿਰਸਾ ਤੋਂ, ਹਰਿਆਣਾ ਤੋਂ, ਉਹਨਾਂ ਨੇ ਸਾਨੂੰ ਇਹਦੇ ਬਾਰੇ ਦੱਸਿਆ ਵੀ ਘੋੜਾ ਵੀ ਸਾਡੀ ਥੋੜ੍ਹੀ ਅੱਖ ਤਾਂ ਘੋੜੇ ਤੇ ਪਹਿਲਾਂ ਹੀ ਸੀਗੀ, ਪਰ ਵੀ ਹਰੇਕ ਬੰਦੇ ਦਾ ਮੂਡ ਨਹੀਂ ਹੁੰਦਾ ਘੋੜਾ ਦੇਣ ਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ।
ਤੇ ਉਹ ਕਹਿੰਦੇ ਵੀ ਬੰਦੇ ਆਪਣੇ ਵੀ ਵਿਨੋਦ ਬਾਈ ਜੀ ਘੋੜਾ ਦੇ ਦੇਣਗੇ ਤੇ ਤੁਸੀਂ ਆ ਜਿਓ।
ਠੀਕ ਹੈ ਵੀਰੇ।
ਤੇ ਮੈਂ ਬਾਈ ਆਪਣੇ ਪਾਰਟਨਰ ਵਿੱਕੀ ਔਲਖ ਜੀ, ਇਹਨਾਂ ਨੂੰ ਫੋਨ ਲਗਾਇਆ ਤੇ ਅਸੀਂ ਤਕਰੀਬਨ ਰਾਤ ਨੂੰ ਹੀ ਨਿਕਲ ਗਏ ਪੀਰ ਕਾਮੜੀਆ।
ਠੀਕ ਹੈ ਬਾਈ। ਅੱਛਾ ਬਾਈ, ਜਦੋਂ ਫੋਨ ਆਇਆ ਉਸੇ ਉਸੇ ਦਿਨ ਹੀ ਸ਼ਾਮ?
ਉਸੇ ਟਾਈਮ ਹੀ ਅਸੀਂ ਬਾਈ ਜੀ ਤਕਰੀਬਨ ਉਹ ਫੋਨ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਅਸੀਂ ਘਰੋਂ ਰੈਡੀ ਹੋ ਕੇ ਤੇ ਉੱਧਰ ਨੂੰ ਚੱਲ ਪਏ।
ਹੂੰ। ਠੀਕ ਹੈ ਵੀਰੇ।
ਤੇ ਫਿਰ ਅਸੀਂ ਬਾਈ ਜੀ ਵਿਨੋਦ ਕੜਵਾਸਰਾ ਬਾਈ ਜੀ ਨੇ ਸਾਡਾ ਮਾਣ ਰੱਖਿਆ, ਕਹਿ ਦਈਏ ਸਾਨੂੰ ਗਿਆਨ ਨੂੰ ਉਹਨਾਂ ਨੇ ਵੀ ਘੋੜਾ ਦੇ ਤਾ ਜੀ।
ਹੂੰ। ਠੀਕ ਹੈ ਵੀਰੇ।
ਤੇ ਕੋਈ ਉਹਨਾਂ ਨੇ ਸਾਡੇ ਨਾਲ ਵੱਧ ਘੱਟ ਗੱਲ ਨਹੀਂ ਕੀਤੀ ਜਾਂ ਕੋਈ ਵੱਡਾ ਗੱਲਬਾਤ ਨਹੀਂ ਹੋਈ, ਤੇ ਉਹਨਾਂ ਨਾਲ ਵੀ ਆਪਣਾ ਉਨਾ ਹੀ ਮੋਹ ਪਿਆਰ ਹੈ ਜੀ।
ਹੂੰ। ਹੂੰ ਹੂੰ ਹੂੰ
ਤੇ ਵਿੱਕੀ ਬਾਈ ਵੀ ਉਦੋਂ ਹੀ ਕਹਿੰਦਾ ਚਲੋ ਵੀ ਸਾਡੇ ਘੋੜਾ ਜਦੋਂ ਪਸੰਦ ਆ ਗਿਆ, ਰਾਤ ਨੂੰ ਤਕਰੀਬਨ ਬਾਰਾਂ ਸਾਢੇ ਕੁ ਬਾਰਾਂ ਵਜੇ ਅਸੀਂ ਜਦੋਂ ਡੀਲ ਹੀ ਕਹਿ ਸਕਦੇ ਵੀ ਡਨ ਹੋ ਗਈ, ਫਿਰ ਅਸੀਂ ਘਰ ਆਏ ਤੇ ਦੂਸਰੇ ਦਿਨ ਘੋੜਾ ਲੈ ਗਏ ਜੀ।
ਹੂੰ ਹਾਂਜੀ ਬਾਈ। ਠੀਕ ਆ। ਉਹ ਜਿਵੇਂ ਕਹਿੰਦੇ ਵੀ ਨੀਤ ਨੂੰ ਮੁਰਾਦਾਂ ਨੇ, ਤੁਹਾਡੀ ਨੀਅਤ ਸੀ ਵੀ ਘੋੜਾ ਸਾਨੂੰ ਮਿਲੇ ਹਨਾ, ਤਾਂ ਹੀ ਤੁਸੀਂ ਬਈ ਅੱਧੇ ਘੰਟੇ ਦੇ ਵਿੱਚ ਤਿਆਰ ਹੋ ਕੇ ਚਲੇ ਗਏ, ਨਹੀਂ ਤਾਂ ਬੰਦਾ।
ਹਾਂਜੀ ਹਾਂਜੀ ਬਾਈ ਜੀ, ਚੇਣਾ ਸੀ ਨਾ ਸਾਨੂੰ ਪੂਰੀ ਜੀ, ਕਿਉਂਕਿ ਘੋੜਾ ਪੂਰਾ ਹੋਣ ਤੋਂ ਬਾਅਦ ਸਾਡਾ ਬਾਈ ਜੀ ਦਿਲ ਟੁੱਟ ਗਿਆ ਜੀ।
ਹੂੰ ਹੂੰ ਸਹੀ ਗੱਲ ਹੈ ਬਾਈ।
ਤੇ ਇਹ ਚੀਜ਼ਾਂ ਜਾਨਵਰ, ਇਹ ਚੀਜ਼ ਇਹ ਜਿਹੀ ਹੈ ਘੋੜਾ, ਜਦੋਂ ਅਸੀਂ ਮਗਰ ਜਾਂਦੇ ਆਪਦੇ ਜਿੱਥੇ ਵੀ ਆਪਣੇ ਤੁਸੀਂ ਵੇਖਿਆ ਹੀ ਹੈ ਬਣਿਆ ਹੋਇਆ ਸਾਰੀ ਜਗ੍ਹਾ, ਉੱਥੇ ਖੜ੍ਹਨ ਨੂੰ ਵੀ ਰੂਹ ਨਹੀਂ ਕਰਦੀ ਸੀ।
ਹੂੰ ਹਾਂਜੀ। ਹੂੰ
ਤੇ ਹੁਣ ਜਦੋਂ ਦਾ ਘੋੜਾ ਆਇਆ ਉਸੇ ਤਰ੍ਹਾਂ ਹੀ ਆਪਣੇ ਮਿੱਤਰ ਪਿਆਰੇ ਫੇਰ ਜੀ ਰੋਜ਼ ਬੰਦੇ ਆਉਂਦੇ ਆ ਘੋੜਾ ਦੇਖਣ ਵਾਲੇ ਜੀ।
ਹੂੰ ਸਹੀ ਗੱਲ ਹੈ ਵੀਰੇ।
ਤੇ ਕਿਉਂਕਿ ਜਿਹੜੇ ਘੋੜਿਆਂ ਦੇ ਆਸ਼ਿਕ ਆ ਉਹ ਤਾਂ ਬਾਈ ਜੀ ਵੇਖਦੇ ਰਹਿੰਦੇ ਵੀ ਆਪਾਂ ਨੂੰ ਚੰਗਾ ਘੋੜਾ ਮਿਲੇ ਤੇ ਆਪਾਂ ਦਰਸ਼ਨ ਦਿਦਾਰੇ ਕਰਦੇ ਰਹੀਏ ਜੀ।
ਹੂੰ ਬਿਲਕੁਲ ਵੀਰੇ।
ਹਾਂਜੀ
ਤੇ ਬਾਈ ਤੂਫਾਨ ਦਾ ਬਲੱਡ ਆ ਗਿਆ ਵਿੱਚ ਓਰੀਜਨਲ, ਤੇ ਇਹਦੀ ਮਾਂ ਵੀ ਬਹੁਤ ਚੰਗੀ ਆ ਹਨਾ, ਆਪਾਂ ਦੇਖਿਆ ਕੰਪੀਟੀਸ਼ਨ ਵੀ ਜਿੱਤੀ ਆ, ਬਿਊਟੀ ਵੀ ਜਿੱਤੀ ਆ, ਪਿਓਰ ਮਾਰਵਾੜੀ ਕਰੈਕਟਰ ਵਾਲਾ ਘੋੜਾ ਵੀਰੇ ਇਹ।
ਹਾਂਜੀ ਬਾਈ ਜੀ।
ਤੇ ਵੈਸੇ ਵੀਰੇ ਜਿਵੇਂ ਆਲੇ ਦੁਆਲੇ ਤੋਂ ਕਿਵੇਂ ਦਾ ਰਿਸਪੌਂਸ ਰਿਹਾ ਜਦੋਂ ਘੋੜਾ ਤੁਹਾਡੇ ਕੋਲ ਆ? ਕਿਉਂਕਿ ਜਦੋਂ ਜਗ੍ਹਾ ਬਦਲਦੀ ਆ ਘੋੜੇ ਦੀ ਹਨਾ, ਤੇ ਬੰਦੇ ਦੇ ਨਾਲ ਕਰਮ ਮੈਚ ਹੁੰਦੇ ਹੁੰਦੇ ਆ ਹਨਾ, ਅੱਗੇ ਜਦੋਂ ਆਪਣੇ ਕੋਲ ਆਇਆ ਘੋੜਾ ਤੇ ਫਿਰ ਰਿਸਪੌਂਸ ਕਿਵੇਂ ਦਾ ਰਿਹਾ ਆਪਣੇ ਕੋਲੇ?
ਹਾਂਜੀ ਹਾਂਜੀ ਬਾਈ ਜੀ, ਰਿਸਪੌਂਸ ਬਾਈ ਜੀ ਬਹੁਤ ਵਧੀਆ ਰਿਹਾ। ਅਸੀਂ ਘੋੜਾ ਪਹਿਲਾਂ ਆਪ ਹੀ ਕੁਛ ਨਹੀਂ ਦਿਖਾਇਆ ਵੀ ਅਸੀਂ ਕਿਹਾ ਚਲੋ ਵੀ ਥੋੜ੍ਹਾ ਸੀਜ਼ਨ ਦੇ ਵਿੱਚ ਜਾ ਕੇ ਘੋੜਾ ਸ਼ੋਅ ਕਰਾਂਗੇ।
ਹੂੰ ਹਾਂ, ਸ਼ੋਅ ਕਰਾਂਗੇ, ਠੀਕ ਹੈ ਜੀ।
ਤੇ ਘੋੜਾ ਹੁਣ ਤੁਸੀਂ ਵੇਖਿਆ ਹੀ ਤਕਰੀਬਨ ਵੀ ਘੋੜਾ ਤਿਆਰ ਹੈ।
ਹੂੰ ਹੂੰ
ਬਾਕੀ ਮਿਹਨਤ ਜਾਰੀ ਹੈ ਆਪਣੀ, ਹੌਲੀ ਹੌਲੀ ਘੋੜਾ ਇੱਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸ਼ੋਅ ਹੋਣਗੇ ਤੇ ਉੱਥੇ ਆਪਾਂ ਘੋੜਾ ਡਿਸਪਲੇ ਤਾਂ ਕਰਨਾ ਹੀ ਕਰਨਾ।
ਹੂੰ ਠੀਕ ਹੈ ਬਾਈ। ਹਾਂ ਵੀਰੇ, ਦਰਸ਼ਨ ਦੀਦਾਰ ਕਰ ਲੈਂਦੇ ਲੋਕ ਹੁਣ ਦੂਰ ਨੇੜੇ ਤੇ ਉੱਥੇ ਸਾਰੇ ਸੱਜਣ ਪਹੁੰਚੇ ਹੋਏ ਹੁੰਦੇ।
ਹਾਂਜੀ ਹਾਂਜੀ ਜੀ, ਸਾਨੂੰ ਜਿੰਨੇ ਵੀ ਰਾਜਸਥਾਨ ਦੇ ਆਪਣੇ ਚੰਗੇ ਬੰਦੇ ਮੋਹ ਪਿਆਰ ਵਾਲੇ, ਜਿਵੇਂ ਧਰਮਵੀਰ ਜੀ ਉਦੈਪੁਰ ਤੋਂ, ਦਿਨੇਸ਼ ਜੈਨ ਜੀ ਤੇ ਜੀਤੂ ਬਣਾ, ਉਹਨਾਂ ਨੇ ਸਾਨੂੰ ਘੋੜੇ ਬਾਰੇ ਪ੍ਰੋਪਰ ਡਿਟੇਲ ਵੀ ਸਾਨੂੰ ਸਾਡੇ ਨਾਲੋਂ ਵੀ ਉਹਨਾਂ ਨੂੰ ਵੱਧ ਪਤਾ ਸੀ ਜੀ, ਕਿਉਂਕਿ ਉਹ ਜਦੋਂ ਘੋੜਾ ਦੋ ਹਜ਼ਾਰ ਦਸ ਤੋਂ ਬਾਅਦ ਸ਼ੋਅ ਜਿੱਤਣ ਲੱਗਿਆ ਜੀ, ਉਹਨਾਂ ਨੂੰ ਉਦੋਂ ਦਾ ਹੀ ਘੋੜੇ ਬਾਰੇ ਪੂਰਾ ਜੀ ਪਤਾ।
ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਵੀਰੇ। ਹੂੰ ਠੀਕ ਹੈ ਵੀਰੇ।
ਤੇ ਬਾਈ ਜਿਵੇਂ ਰਣੀ ਹੋ ਗਿਆ ਜੀ ਆਪਣਾ ਭਾਗਸਰ ਵਾਲਾ, ਜਿਨ੍ਹਾਂ ਕੋਲ ਰੱਜੋ ਤੇ ਇਸ ਵਾਰ ਨਗਮਾ ਘੋੜੀ ਜਿਹੜੀ ਜਿੱਤਦੀ ਰਹੀ ਆ ਜੀ।
ਹਾਂਜੀ ਹਾਂਜੀ। ਹਾਂ ਹਾਂ, ਜਿੱਤੀ ਆ, ਚੈਂਪੀਅਨ ਬਣੀ ਹੈ ਜੀ ਘੋੜੀ।
ਹਾਂਜੀ, ਉਹਨਾਂ ਨੇ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ ਵਧਾਈ ਦਿੱਤੀ, ਦੋਸਤ ਆਪਣੇ ਜੀ ਉਹ।
ਹੂੰ ਹੂੰ ਠੀਕ ਹੈ ਵੀਰੇ।
ਤੇ ਵੀ ਸਾਰੇ ਵੀ ਜਿੰਨੇ ਬੰਦੇ ਘੋੜਾ ਪ੍ਰੇਮੀ ਚੰਗੇ ਜੀ, ਸਾਰਿਆਂ ਨੇ ਸਾਨੂੰ ਜੀ ਚੰਗਾ ਹੀ ਰਿਸਪੌਂਸ ਮਿਲਿਆ ਜੀ ਘੋੜੇ ਦਾ।
ਹੂੰ ਚਲੋ ਚੰਗੀ ਚੀਜ਼ ਦਾ ਵੀਰੇ ਸਾਰੇ ਘੋੜੇ ਵਾਲਿਆਂ ਨੂੰ ਫਾਇਦਾ ਹੋ ਜਾਂਦਾ ਹਨਾ ਬੰਦਾ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਤੁਸੀਂ ਵੀ ਬਹੁਤ ਚੰਗਾ ਘੋੜਾ ਲਿਆਂਦਾ, ਘੋੜੇ ਦੇ ਨਾਲ ਇਹਦੇ ਨਾਲ ਆਪਣੇ ਏਰੀਏ ਨੂੰ ਤੇ ਨਾਲ ਪੰਜਾਬ ਨੂੰ, ਕਿਉਂਕਿ ਇੱਕ ਤਾਂ ਬਾਈ ਜੀ ਅਲੱਗ ਲਾਈਨ ਹੋ ਗਈ, ਕਿਉਂਕਿ ਮੌਸਮ ਦੇ ਬੱਚੇ ਬਹੁਤ ਘੱਟ ਆ ਤੇ ਬਾਕੀ ਜਿਵੇਂ ਦੂਸਰੇ ਘੋੜਿਆਂ ਉਹਨਾਂ ਤੋਂ ਇਹਦੀ ਦੂਰੀ ਜ਼ਿਆਦਾ ਹੋ ਗਈ ਤੇ ਇਨਬਰੀਡ ਦੇ ਵਿੱਚੋਂ ਬਾਹਰ ਹੋ ਗਿਆ ਜੀ ਇਹ।
ਹੂੰ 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 ਹਾਂ, ਸਹੀ ਗੱਲ ਹੈ ਵੀਰੇ। ਹੂੰ ਹੂੰ ਹਾਂ, ਤੂਫਾਨ ਦਾ ਹੁਣ ਆ ਗਿਆ ਇਹ, ਮਤਲਬ ਮੌਸਮ ਆ ਗਿਆ ਤੇ ਮੌਸਮ ਦਾ ਇਹ ਆ ਗਿਆ।
ਹਾਂਜੀ, ਇਹ ਆ ਗਿਆ ਜੀ।
ਤੂਫਾਨ ਦੇ ਬੱਚੇ ਤਾਂ ਮੈਨੂੰ ਲੱਗਦਾ ਬਹੁਤ ਘੱਟ ਆ ਆਪਣੇ ਇੱਥੇ ਵੀਰੇ।
ਹਾਂਜੀ, ਤੂਫਾਨ ਦਾ ਵੀ ਡਾਇਰੈਕਟ ਘੋੜਾ ਤਾਂ ਮੇਰੇ ਹਿਸਾਬ ਨਾਲ ਪੰਜਾਬ 'ਚ ਆਪਣੇ ਹੈ ਨਹੀਂ ਗਾ ਜੀ।
ਹਾਂ, ਹੈ ਹੀ ਨਹੀਂ। ਹਾਂ, ਬਾਬਾ ਜੀ ਕੋਲ ਇੱਕ ਹਰਸ਼ਵਰਧਨ, ਹਰਸ਼ਵਰਧਨ ਦੇ ਬੱਚੇ ਹੈਗੇ ਆ ਜ਼ਰੂਰ ਪੰਜਾਬ ਦੇ ਵਿੱਚ।
ਬਾਲਕ ਹਾਂਜੀ, ਹਰਸ਼ਵਰਧਨ ਹੈ। ਹਾਂਜੀ, ਉਹਦੇ ਜ਼ਰੂਰ ਹੈਗੇ ਜੀ। ਤੇ ਪਰ ਇਹ ਘੋੜੇ ਦੇ ਆਪਣੇ ਬੱਚੇ ਵੀ ਬਹੁਤ ਚੰਗੇ ਆਏ ਜੀ।
ਠੀਕ ਹੈ ਵੀਰੇ।
ਤੇ ਵੀ ਘੋੜਾ ਚੰਗਾ ਬਰੀਡ ਕਰ ਰਿਹਾ ਜੀ।
ਹੂੰ।
ਤੇ ਇਹਦੇ ਤੋਂ ਤਕਰੀਬਨ ਬਿਨਾਂ ਸ਼ੋਅ ਤੇ ਹੀ ਘੋੜਾ ਗਿਆ ਜੀ, ਕਦੇ ਘੋੜਾ ਮੰਡੀ 'ਚ ਨਹੀਂ ਗਿਆ ਅੱਜ ਤਾਈਂ ਜੀ।
ਠੀਕ ਹੈ ਬਾਈ। ਠੀਕ ਹੈ ਵੀਰੇ।
ਇੱਕ ਦਿਨ ਵੀ ਘੋੜਾ ਮੰਡੀ 'ਚ ਨਹੀਂ ਰਿਹਾ ਕਿਸੇ 'ਚ ਵੀ ਇਹ, ਬਸ ਸ਼ੋਅ ਤੇ ਗਿਆ, ਸ਼ੋਅ ਲਾ ਕੇ ਨਾਲ ਦੀ ਨਾਲ ਸ਼ਾਮ ਨੂੰ ਘੋੜਾ ਘਰੇ ਲੈ ਆਉਂਦੇ ਸੀ ਉਹ।
ਅੱਛਾ ਵੀਰੇ। ਹੂੰ ਹੂੰ।
ਤੇ ਸਾਢੇ ਤਿੰਨ ਸੌ ਤੋਂ ਪਲੱਸ ਘੋੜੀ ਉਹ ਤੋਂ ਮੇਟ ਹੋਈ ਹੈ ਜੀ।
ਠੀਕ ਹੈ ਵੀਰੇ।
ਤੇ ਬੱਚੀਆਂ ਇਹਦੀਆਂ ਤਕਰੀਬਨ ਵੀ ਬਹੁਤ ਜ਼ਿਆਦਾ ਚੰਗੀਆਂ ਜੀ।
ਹੂੰ। ਬਾਕੀ ਇਹ ਰਜਿਸਟਰਡ ਵੀ ਕਰਾਇਆ ਹੋਇਆ ਸ਼ੁਰੂ ਤੋਂ ਹੀ ਵੀਰੇ, ਹਨਾ ਜੀ?
ਹਾਂਜੀ ਬਾਈ ਜੀ, ਉਦੋਂ ਇਹਦੇ ਵੀ ਉਹਨਾਂ ਨੇ ਜੋਧਪੁਰ ਸੁਸਾਇਟੀ ਦੇ ਵਿੱਚ ਰਜਿਸਟਰਡ ਆ ਜੀ। ਇਹਦੀ ਮਾਂ ਵੀ ਰਜਿਸਟਰਡ ਸੀ, ਇਹ ਘੋੜਾ ਵੀ ਰਜਿਸਟਰਡ ਆ ਜੀ, ਤੇ ਇੱਕ ਉਹਨਾਂ ਕੋਲ ਇਹਦੀ ਭੈਣ ਆ ਜੀ, ਉਹ ਵੀ ਰਜਿਸਟਰਡ ਆ ਜੀ।
ਠੀਕ ਹੈ ਵੀਰੇ। ਹੂੰ ਹੂੰ। ਅੱਛਾ ਜੀ। ਅੱਛਾ, ਇਹਦੇ ਆਪਣੇ ਰਾਮੂ ਦੀ।
ਰਾਮੂ ਦੀ ਜੀ, ਮਾਂ ਵਾਲੀ ਸਾਈਡ ਤੋਂ ਭੈਣ ਆ ਜੀ। ਤੇ ਬਾਕੀ ਆਪਣਾ ਸਾਰਿਆਂ ਨਾਲੋਂ ਮੇਨ ਇਹ ਹੈ ਵੀ ਕਈ ਵਾਰ ਘੋੜੀ ਆ ਨਹੀਂ ਰੁਕਦੀ, ਇਹ ਦਿੱਕਤਾਂ ਚਲੋ ਆਪਾਂ ਵੀ ਬਾਈ ਬਾਹਰੋਂ ਘੋੜੀਆਂ ਭਰਾਉਂਦੇ ਰਹੇ ਹਾਂ ਵੀ ਇਹ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਪਰ ਆਪਣੇ ਕੋਲ ਵੀ ਇਹ ਆ ਵੀ ਡਾਕਟਰ ਦਾ ਪੂਰਾ ਪ੍ਰਬੰਧ ਆ ਜੀ।
ਠੀਕ ਹੈ ਵੀਰੇ। ਹਾਂਜੀ। ਹੂੰ ਹੂੰ। ਠੀਕ ਹੈ ਵੀਰੇ।
ਆਪਣਾ ਜਿਹੜਾ ਏਰੀਆ ਮੁਕਤਸਰ ਸਾਹਿਬ, ਚੰਗੇ ਚੰਗੇ ਡਾਕਟਰ ਬਾਈ ਜੀ ਇੱਥੇ ਬਿਲੋਂਗ ਕਰਦੇ ਆ, ਤੇ ਸਾਰਿਆਂ ਨਾਲ ਹੀ ਆਪਣਾ ਵੀ ਵਧੀਆ ਸਰਕਲ ਆ ਜੀ, ਤੇ ਡਾਕਟਰ ਦਾ ਕੋਈ ਇਸ਼ੂ ਨਹੀਂ ਗਾ ਜੀ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਬਾਈ। ਠੀਕ ਹੈ ਜੀ।
ਤੇ ਫਿਰ ਇਸ ਤਰ੍ਹਾਂ ਨਹੀਂ ਵੀ ਜੇ ਇੱਕ ਵਾਰ ਘੋੜੀ ਕਿਸੇ ਦੀ ਨਹੀਂ ਠਹਿਰੀ ਤਾਂ ਉਹਦੇ 'ਚ ਵੀ ਕੋਈ ਨਹੀਂ, ਅਸੀਂ ਵੀ ਤਕਰੀਬਨ ਚਾਰ ਹੀਟਾਂ ਤੱਕ ਅਸੀਂ ਘੋੜਾ ਜੀ ਛੱਡਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਹਾਂਜੀ। ਠੀਕ ਠੀਕ ਹੈ ਵੀਰੇ।
ਵੈਸੇ ਤਾਂ ਤਕਰੀਬਨ ਪਹਿਲੇ ਹੀ ਹੀਟ 'ਤੇ ਹੀ ਘੋੜੀ ਕਨਸੀਵ ਹੋ ਹੀ ਜਾਂਦੀ ਹੈ ਜੇ ਉਹ ਆਪਣੀ ਡਾਕਟਰੀ ਮੁਆਇਨਾ ਸਹੀ ਹੋਇਆ ਹੋਵੇ, ਫੋਲੀਕਲ ਸਹੀ ਹੋਵੇ।
ਠੀਕ। ਹਾਂ, ਸਹੀ ਹੋਵੇ, ਹਾਂ। ਹਾਂਜੀ।
ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਜੇ ਕਿਸੇ ਨੂੰ ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਵੀ ਅਗਲਾ ਕਹਿੰਦਾ ਵੀ ਅਸੀਂ ਦੁਬਾਰਾ ਨਹੀਂ ਛੱਡਦੇ, ਤਾਂ ਆਪਣੇ ਕੋਲ ਉਸ ਤਰ੍ਹਾਂ ਦੀ ਆਪਾਂ ਜੀ ਆਪਦੇ ਨੂੰ ਕਿਸੇ ਨੂੰ ਦਿੱਕਤ ਨਹੀਂ ਦੇਣੀ ਜੀ, ਕਿਉਂਕਿ ਅਸੀਂ ਆਪ ਬਾਈ ਜੀ ਘੋੜੀਆਂ ਬਾਹਰੋਂ ਮਿਲਾਈਆਂ ਤੇ ਇਹ ਚੀਜ਼ਾਂ ਆਪਣੇ ਮਨ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ।
ਹੂੰ ਹੂੰ ਹੂੰ। ਠੀਕ ਹੈ ਵੀਰੇ। ਮਲਾਈਆਂ। ਹੂੰ। ਜਿਹੜਾ ਬਈ ਬੰਦਾ ਇਹੋ ਜਿਹੇ ਹਾਂ ਮਤਲਬ ਟਾਈਮ ਚੋਂ ਗੁਜ਼ਰਿਆ ਹੋਵੇ ਹਾਲਾਤਾਂ, ਉਹ ਸਾਰਾ ਬਈ ਸਮਝਦਾ ਸਭ ਦੀ।
ਹਾਂਜੀ ਬਾਈ ਜੀ।
ਹੂੰ। ਤੇ ਜਿਵੇਂ ਪਹਿਲਾਂ ਵੀ ਤੁਸੀਂ ਕਹਿੰਦੇ ਵੀ ਮੰਡੀਆਂ ਤੇ ਨਹੀਂ ਗਿਆ, ਵੀ ਇਕੱਲੇ ਸ਼ੋਆਂ ਤੇ ਗਿਆ, ਹੁਣ ਫਿਰ ਅੱਗੇ ਮੰਡੀਆਂ ਮੁੰਡੀਆਂ ਲਾਉਂਗੇ?
ਹਾਂਜੀ
ਜਿਵੇਂ ਮੁਕਤਸਰ ਵੀ ਨੇੜੇ ਪੈ ਜਾਂਦੀ ਆਪਾਂ ਨੂੰ।
ਹਾਂਜੀ ਬਾਈ ਜੀ, ਆਪਾਂ ਨੂੰ ਮੁਕਤਸਰ ਤਕਰੀਬਨ ਪੱਚੀ ਕੁ ਕਿਲੋਮੀਟਰ ਹੀ ਆ ਜੀ, ਤੇ ਦੁਸਹਿਰੇ 'ਤੇ ਜ਼ਰੂਰ ਲੈ ਕੇ ਜਾਵਾਂਗੇ।
ਠੀਕ ਹੈ ਬਾਈ। ਅੱਛਾ, ਦੁਸਹਿਰੇ ਤੇ ਵੀ ਜਾਣਾ।
ਹਾਂਜੀ, ਇੱਕ ਦਿਨ ਦੁਸਹਿਰੇ ਵਾਲੇ ਦਿਨ ਹੀ ਲੈ ਕੇ ਜਾਵਾਂਗੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਆਪਣਾ ਜਿਹੜਾ ਮੰਡੀ ਦੇ ਵਿੱਚ ਐਂਟਰ ਹੋਣ ਸਾਰ ਹੀ ਜਿੱਥੇ ਮੇਨ ਪਕੌੜਿਆਂ ਵਾਲੀ ਇੱਕ ਸਟਾਲ ਆਈ, ਉਹਦੇ ਵਾਲੀ ਸਾਈਡ ਹੀ ਆਪਣਾ ਜੀ ਪਹਿਲਾਂ ਉਹੀ ਹੁੰਦਾ।
ਹਾਂ ਹਾਂ ਹਾਂ। ਸੱਜੇ ਹੱਥ ਜਿੱਥੇ ਸ਼ਿਵਾ ਲੱਗਿਆ ਹੋਇਆ ਸੀ।
ਹਾਂਜੀ, ਸੱਜੇ ਹੱਥ ਸ਼ਿਵਾ ਹੁੰਦਾ ਸੀ ਉੱਥੇ ਜੀ।
ਠੀਕ ਹੈ ਵੀਰੇ।
ਇੱਕ ਦਿਨ ਜਾਵਾਂਗੇ, ਮਾਘੀ 'ਤੇ ਵੀ ਘੋੜਾ ਲੈ ਕੇ ਜਾਵਾਂਗੇ ਜੀ, ਤੇ ਜਗਰਾਉਂ ਵੀ ਜੀ ਫਰਵਰੀ ਮੰਡੀ 'ਤੇ, ਤੇ ਜੇ ਮਹਾਰਾਜ ਨੇ ਚਾਹਿਆ ਤਾਂ ਜੀ ਹੋ ਸਕਦਾ ਵੀ ਪੁਸ਼ਕਰ ਦਾ ਵੀ ਗੇੜਾ ਲਗਵਾ ਦਈਏ ਇਸ ਵਾਰ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਹੂੰ। ਹਾਂ, ਉੱਧਰ ਇਹਦਾ ਵਧੀਆ ਰਿਹਾ।
ਹਾਂਜੀ ਹਾਂਜੀ
ਜਿਵੇਂ ਆਪਣਾ ਪਿੰਡ ਮਧੀਰ ਵੀਰੇ ਪੱਚੀ ਕਿਲੋ ਮੁਕਤਸਰ ਤੋਂ ਰਹਿ ਗਿਆ ਜੀ, ਹਨਾ?
ਹਾਂਜੀ।
ਤੇ ਗਿੱਦੜਬਾਹਾ ਦੇ ਵੀ ਬਿਲਕੁਲ ਨੇੜੇ ਆ ਗਿਆ ਜੀ,
ਗਿੱਦੜਬਾਹਾ ਤੋਂ ਆਪਣਾ ਹੈਗਾ ਜੀ ਤਕਰੀਬਨ ਅੱਠ ਕੁ ਕਿਲੋਮੀਟਰ ਹੈ ਜੀ।
ਅੱਠ ਕਿਲੋਮੀਟਰ।
ਹਾਂਜੀ।
ਤੇ ਬਠਿੰਡਾ ਕਿੰਨਾ ਲੱਗ ਜਾਂਦਾ ਬਾਈ?
ਬਠਿੰਡਾ ਪੱਚੀ ਹੈ ਜੀ, ਤੇ ਮਲੋਟ ਆਪਾਂ ਨੂੰ ਹੈਗਾ ਜੀ ਸਤਾਰਾਂ ਕੁ ਕਿਲੋਮੀਟਰ ਜੀ।
ਪੱਚੀ। ਅੱਛਾ, ਸੈਂਟਰ 'ਚ ਆ ਗਿਆ ਪਿੰਡ ਇਹ ਨਾਲ।
ਹਾਂਜੀ, ਡੱਬਵਾਲੀ ਵੀ ਆਪਾਂ ਨੂੰ ਹਰਿਆਣਾ ਰਾਜਸਥਾਨ ਬਾਰਡਰ ਜੀ ਤੀਹ ਕੁ ਕਿਲੋਮੀਟਰ ਹੈ ਜੀ ਬਸ, ਬਿਲਕੁਲ ਸੈਂਟਰ ਦੇ ਵਿੱਚ ਆਪਣਾ ਜੀ।
ਹਾਂਜੀ। ਠੀਕ ਹੈ ਵੀਰੇ, ਬਿਲਕੁਲ ਸੈਂਟਰ ਤੇ ਆ ਗਿਆ। ਠੀਕ ਹੈ ਬਾਈ। ਲਓ ਵੀ ਸੱਜਣੋ, ਘੋੜਾ ਤੁਹਾਨੂੰ ਦਿਖਾਇਆ ਜੀ ਰਾਮੂ ਮੈਨੇ, ਨੌ ਸ਼ੋਆਂ ਦਾ ਚੈਂਪੀਅਨ ਆ ਤੇ ਤੂਫਾਨ ਦਾ ਓਰੀਜਨਲ ਪੋਤਾ। ਬਾਕੀ ਆ ਸਰਟੀਫਿਕੇਟ ਬੋਲਦੇ ਆ, ਸਾਰਾ ਕੁਝ ਬੋਲਦੇ ਆ, ਹਨਾ। ਤੇ ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਈ ਇਸ ਘੋੜੇ ਤੋਂ ਤਾਂ ਬਾਈ ਨੂੰ ਕਾਲ ਕਰ ਲਿਓ, ਨੰਬਰ ਮੈਂ ਦੇਤਾ, ਪਿੰਡ ਮਧੀਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਮਨਪ੍ਰੀਤ, ਬਹੁਤ ਚੰਗਾ ਲੱਗਿਆ ਤੇ ਤੁਹਾਡਾ ਘੋੜਾ ਵੀ ਘੈਂਟ ਆ ਤੇ ਤੁਸੀਂ ਵੀ ਬੰਦੇ ਘੈਂਟ ਹੋ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਧੰਨਵਾਦ ਬਾਈ, ਤੁਹਾਨੂੰ ਇੰਨਾ ਮਾਣ ਦੇ ਰਹੇ ਹੋ ਵੀ।
thank you ਬਾਈ।
ਚਲੋ ਇਹ ਤਾਂ ਜਿਵੇਂ ਵੀ ਘੋੜਾ ਸਭ ਨੂੰ ਜੀ ਪਿਆਰਾ ਹੁੰਦਾ, ਆਪੋ ਆਪੋ ਆਪਦਾ ਬੱਚਾ ਹਰੇਕ ਨੂੰ ਚੰਗਾ ਲੱਗਦਾ, ਪਰ ਜਦੋਂ ਆਪਣੇ ਤੁਹਾਡੇ ਵਰਗੇ ਭਰਾ ਰਿਸਪੌਂਸ ਦਿੰਦੇ ਆ ਤਾਂ ਜੀ ਫਿਰ ਥੋੜ੍ਹੀ ਜਿਹੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਹੂੰ ਨਾ ਸਹੀ ਗੱਲ ਹੈ ਵੀਰੇ, ਸਾਰੇ ਦੇ ਭਰਾਵਾਂ ਨਾਲ ਹੀ ਚੱਲਦੀ ਹੈ ਵੀਰੇ ਕੋਈ ਵੀ ਚੀਜ਼ ਹੈ ਜੀ।
ਹਾਂਜੀ ਹਾਂਜੀ।
ਹਾਂ, ਧੰਨਵਾਦ ਜੀ।